ਆਇਤ।
ਹਾਂਜੀ।
ਪੁੱਤ ਉਰਾਂ ਆ, ਮੇਰੀ ਗੱਲ ਸੁਣ। ਗੱਲ ਸੁਣ, ਅੱਜ ਤੇਰੀ ਮੰਮਾ ਲੇਟ ਨਹੀਂ ਹੋ ਗਏ?
ਹਾਂਜੀ, ਕਦੋਂ ਦੀ ਮੈਂ ਵੇਖਣ ਡਈ, ਆਉਣ ਹੀ ਨਹੀਂ ਡਏ ਮੰਮਾ।
ਤੇ ਟਾਈਮ ਵੀ ਬਥੇਰਾ ਹੋ ਗਿਆ, ਕੋਈ ਫੋਨ ਵੀ ਨਹੀਂ ਆਇਆ ਉਹਨਾਂ ਦਾ?
ਨਾ, ਮੈਂ ਲਾਇਆ ਸੀ ਫੋਨ, ਸਵਿਚ ਆਫ ਆਉਣ ਡਿਆ।
ਜਾ ਵੇਖ ਕੇ ਆ ਭਲਾ, ਬਾਹਰ ਆਏ ਨੀ ਗੇ।
ਬਾਹਰ ਤੇ ਹਨੇਰਾ ਹੋ ਗਿਆ, ਮੈਂ ਸਾਰੀ ਸੜਕ ਤੇ ਵੇਖ ਕੇ ਆਈ, ਕਿਤੇ ਨਹੀਂ ਹੈਗੇ ਮੰਮਾ।
ਕੀ ਪਤਾ ਕਿਉਂ ਅੱਜ ਕਵੇਲਾ ਹੋਇਆ ਇੰਨਾ।
ਬਾਹਰ ਤੇ ਹਨੇਰੀ ਵੀ ਹੋਣ ਡਈ ਆ।
ਅੱਜ ਕੀ ਗੱਲ ਹੋਈ, ਕਿਉਂ ਨਹੀਂ ਆਏ ਟਾਈਮ ਨਾਲ ਅੱਜ?
ਪਤਾ ਨਹੀਂ।
ਫੋਨ ਕਰਕੇ ਪੁੱਛ ਭਲਾ।
ਲਾਇਆ ਸੀ ਫੋਨ, ਚੁੱਕਣ ਨਹੀਂ ਡਏ, ਸਵਿਚ ਆਫ ਆਉਣ ਡਿਆ।
ਅੱਜ ਤੇ ਕਿੰਨੇ ਲੇਟ ਹੋ ਗਏ ਆ।
ਦਾਦੀ, ਰੋਟੀ ਲਿਆ ਦਾਂ? ਮੰਮਾ ਨੇ ਤਾਂ ਪਤਾ ਨਹੀਂ ਕਦੋਂ ਆਉਣਾ ਹੈ।
ਨਹੀਂ, ਅਜੇ ਨਹੀਂ ਖਾਣੀ ਮੈਂ, ਠਹਿਰ ਕੇ ਖਾ ਲੈਨੇ।
ਠੀਕ ਹੈ। ਦਾਦੀ, ਸਵੇਰੇ ਮੇਰਾ ਪੇਪਰ ਹੋਣਾ, ਮੈਂ ਪੜ੍ਹਨ ਲੱਗੀ ਆ ਉੱਧਰ।
ਅੱਛਾ, ਪੜ੍ਹ ਲਾ।
ਠੀਕ ਹੈ। ਦਾਦੀ, ਮੰਮਾ ਹਾਲੇ ਤੱਕ ਨਹੀਂ ਆਏ, ਆ ਜਾ ਵੇਖਣ ਚੱਲੀਏ ਬਾਹਰ।
ਚੱਲ ਤੁਰ।
ਮੇਰਾ ਇਕੱਲੀ ਦਾ ਜੀ ਨਹੀਂ ਕਰਦਾ, ਤੂੰ ਵੀ ਆ ਜਾ ਨਾਲ।
ਬਾਹਰ ਤਾਂ ਕਿੰਨਾ ਹਨੇਰਾ ਹੋ ਗਿਆ, ਪਤਾ ਨਹੀਂ ਕਿਉਂ ਨਹੀਂ ਆਏ। ਜੇ ਨਹੀਂ ਆਉਣਾ ਤੇ ਬੰਦਾ ਫੋਨ ਹੀ ਕਰ ਦਿੰਦਾ ਘਰ ਵੀ ਮੈਂ ਲੇਟ ਆਉਣਾ ਵਾ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਸਤਿ ਸ੍ਰੀ ਅਕਾਲ। ਆ ਗਏ ਜੇ?
ਹਾਂਜੀ।
ਇੰਨੀ ਲੇਟ ਆਏ ਅੱਜ?
ਅੱਜ ਲੇਟ ਕੀ ਹੋਣਾ ਸੀਗਾ, ਪਹਿਲੇ ਤੇ ਉੱਥੋਂ ਹੀ ਲੇਟ ਛੁੱਟੀ ਹੋਈ, ਓਵਰ ਟਾਈਮ ਲੱਗ ਗਿਆ। ਬਾਅਦ ਵਿੱਚ ਉਹਦਾ ਕਿਸੇ ਮੇਰੀ ਫਰੈਂਡ ਦਾ ਨਾਲ ਬਰਥਡੇ ਸੀਗਾ, ਉਹਨੇ ਸੈਲੀਬ੍ਰੇਟ ਕਰਨ ਲੱਗ ਗਈ, ਉੱਥੇ ਪਾਰਟੀ ਪੁਰਟੀ ਕਰਨ ਲੱਗ ਗਏ, ਉੱਥੇ ਲੇਟ ਹੋ ਗਏ। ਫਿਰ ਆਉਂਦਿਆਂ ਮੇਰੀ ਐਕਟਿਵਾ ਖਰਾਬ ਹੋ ਗਈ, ਉਹ ਹੁਣ ਮੈਂ ਉੱਥੇ ਲਾ ਕੇ ਤੇ ਫਿਰ ਬੱਸ ਦੀ ਵੇਟ ਕਰਦੀ ਰਹੀ। ਫਿਰ ਕਦੋਂ ਬੱਸ ਆਈ ਤੇ ਫਿਰ ਮੈਂ ਘਰ ਆਈ। ਉਧਰੋਂ ਫੋਨ ਦੀ ਵੀ ਬੈਟਰੀ ਲੋ ਹੋ ਗਈ, ਨਾ ਮੈਂ ਫੋਨ ਕਰਨ ਜੋਗੀ ਨਾ ਹੋਰ।
ਅਸੀਂ ਤੇ ਪਰੇਸ਼ਾਨ ਬੜੇ ਹੋਏ ਵੀ ਕਿਉਂ ਨਹੀਂ ਆਈ ਤੇ ਨਾ ਕੋਈ ਫੋਨ ਹੀ ਕੀਤਾ ਵਾ। ਚੱਲ ਫੋਨ ਕਰਦੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਚੱਲ ਲੇਟ ਆਉਣਾ ਵਾ।
ਫੋਨ ਫਿਰ ਕਿਵੇਂ ਕਰਦੀ, ਬੈਟਰੀ ਲੋ ਹੋ ਗਈ ਸੀ ਫੋਨ ਦੀ ਤੇ ਫਿਰ।
ਮੈਂ ਕਦੀ ਕੁੜੀ ਨੂੰ ਬਾਹਰ ਘੱਲਾਂ, ਜਾ ਵੇਖ ਕੇ ਆ ਤੇਰੀ ਮੰਮੀ ਕਿਉਂ ਨਹੀਂ ਆਈ। ਇੱਕ ਦੋ ਵਾਰ ਮੈਂ ਆਪ ਗਈ ਵੇਖਣ।
ਤੇ ਤੂੰ ਆਵੇਂ ਤੇ ਵੇਖੀਏ, ਕਿੱਥੋਂ ਵੇਖੀਏ ਅਸੀਂ।
ਹੋਰ ਖਾਣਾ ਖਾ ਲਿਆ ਤੁਸੀਂ?
ਨਹੀਂ ਅਜੇ।
ਕਿਉਂ ਨਹੀਂ ਖਾਧਾ? ਉਹ ਤੇ ਖਾ ਲੈਂਦੇ, ਫਿਰ ਦਵਾਈ ਦਵੂਈ ਵੀ ਖਾਣੀ ਸੀਗੀ। ਮੈਨੂੰ ਉਡੀਕਦੇ ਰਹੇ ਤੁਸੀਂ, ਖਾਣਾ ਤੇ ਖਾ ਲੈਂਦੇ।
ਮੈਂ ਉਹ ਪਰੇਸ਼ਾਨੀ ਵਿੱਚ ਜੀ ਨਹੀਂ ਕੀਤਾ ਖਾਣ ਨੂੰ ਤੇ।
ਦੱਸ ਵੀ ਮੈਂ ਨਿੱਕੀ ਜਿਹੀ ਬੱਚੀ ਹਾਂ ਜਿਹੜੇ ਤੁਸੀਂ ਇੰਨੀ ਟੈਨਸ਼ਨ ਲੈਣ ਡੇ? ਆ ਹੀ ਜਾਣਾ ਸੀ ਮੈਂ, ਘਰ ਹੀ ਆਉਣਾ ਸੀਗਾ, ਉੱਥੇ ਥੋੜੀ ਰਹਿ ਪੈਣਾ ਸੀ।
ਏਦਾਂ ਹੀ ਆ ਫਿਰ, ਟੈਨਸ਼ਨ ਤੇ ਆ ਹੀ ਜਾਂਦੀ ਆ ਨਾ ਵੀ ਜਦੋਂ ਟਾਈਮ ਨਾਲ ਅੱਗੇ ਹਰ ਰੋਜ਼ ਆ ਜਾਂਦੇ ਤੇ ਅੱਜ ਨਹੀਂ ਆਏ। ਜੇ ਨਹੀਂ ਆਏ ਤੇ ਜੇ ਫੋਨ ਆ ਜਾਂਦਾ ਤੇ ਸਾਨੂੰ ਚੱਲ ਅਸੀਂ ਚੁੱਪ ਕਰਕੇ ਬਹਿ ਜਾਂਦੇ ਵੀ ਲੇਟ ਆਉਣਾ ਵਾ। ਤੇ ਫਿਰ ਟੈਨਸ਼ਨ ਤੇ ਲੱਗ ਗਈ ਨਾ ਸਭਨਾ ਬੰਨਿਆਂ ਤੋਂ ਹੀ ਵੀ ਫੋਨ ਵੀ ਨਾ ਆਇਆ ਤੇ ਤੁਸੀਂ ਵੀ ਨਾ ਆਏ।
ਮੈਂ ਦੁੱਧ ਪੀਂਦੀ ਬੱਚੀ ਥੋੜੀ ਆ ਕਿ ਮੈਂ ਗਵਾਚ ਚੱਲੀ ਹਾਂ ਉੱਥੇ ਜਾਂ ਮੇਲਾ ਲੱਗਾ ਸੀ ਤੇ ਉੱਥੇ ਮੈਂ ਗੁੰਮ ਹੋ ਜਾਣਾ ਸੀਗਾ। ਘਰ ਹੀ ਆਉਣਾ ਸੀ ਮੈਂ, ਆ ਹੀ ਜਾਣਾ ਸੀ। ਮੈਂ ਕਿਹੜਾ ਰੋਜ਼ ਹੁੰਦੀ ਆ ਲੇਟ। ਅੱਜ ਤੇ ਉਹ ਮੈਂ ਤਾਂ ਕਰਕੇ ਹੋ ਗਿਆ ਲੇਟ, ਉਹ ਕੁੜੀ ਦਾ ਬਰਥਡੇ ਸੀਗਾ ਤੇ ਬਾਅਦ ਵਿੱਚ ਮੇਰੀ ਐਕਟਿਵਾ ਖਰਾਬ ਹੋ ਗਈ। ਇੱਕਦਮ ਹੀ ਇੰਨੇ ਹੋ ਗਏ ਕੰਮ ਤੇ ਫਿਰ ਮੈਂ ਕੀ ਕਰਦੀ? ਚਲੋ ਰੋਟੀ ਤੇ ਖਾ ਲੈਣੀ ਸੀਗੀ, ਬੰਦਾ ਰੋਟੀ ਖਾ ਲੈਂਦਾ ਵਾ ਕਿ ਚੱਲ ਦਵਾਈ ਦਵੂਈ ਖਾਣੀ ਟਾਈਮ ਸਿਰ। ਬੱਚਿਆਂ ਨੇ ਵੀ ਨਹੀਂ ਖਾਧੀ ਹੋਣੀ।
ਮੰਮਾ, ਤੁਸੀਂ ਐਵੇਂ ਦਾਦੀ ਨੂੰ ਗੁੱਸੇ ਹੋਈ ਜਾਂਦੇ। ਦਾਦੀ ਨੂੰ ਤੁਹਾਡੀ ਸੱਚੀ ਬੜੀ ਟੈਨਸ਼ਨ ਹੋਣ ਡਈ। ਦਾਦੀ ਘੜੀ ਮੁੜੀ ਬਾਹਰ ਜਾ ਕੇ ਵੇਖਣ ਡਈ ਕਿ ਇੰਨੇ ਲੇਟ ਤੇ ਮੰਮਾ ਕਦੀ ਹੋਏ ਨਹੀਂ, ਅੱਜ ਕਾਹਤੋਂ ਹੋ ਗਏ।
ਤੂੰ ਸਕੂਲ ਦਾ ਕੰਮ ਕਰ ਲਿਆ ਆਪਣਾ?
ਕਰ ਲਿਆ।
ਤੇ ਮੈਂ ਲੇਟ ਆਈ ਤਾਂ ਅੱਗੇ ਕਦੀ ਲੇਟ ਆਈ ਆ? ਅੱਜ ਤੇ ਉਹ ਬਰਥਡੇ ਸੀਗਾ ਉਹਦੇ ਮੇਰੇ ਫਰੈਂਡ ਦਾ ਤੇ ਉਹਦੇ ਕਰਕੇ ਮੈਂ ਲੇਟ ਹੋ ਗਈ। ਨਾਲੇ ਰਹਿੰਦੀ ਖੁੰਦੀ ਅੰਦਰੀ ਰਸਤੇ 'ਚ ਐਕਟਿਵਾ ਖਰਾਬ ਹੋ ਗਈ, ਉਹ ਮੈਂ ਸ਼ਾਪ ਤੇ ਲਾ ਕੇ ਤੇ ਹੁਣ ਮੈਂ ਬੱਸ ਤੇ ਆਈ ਤੇ ਬੱਸ ਦਾ ਟਾਈਮ ਨਾਲ ਹੀ ਆਉਣੀ ਸੀ ਆਪਣੇ ਨਾਲ। ਗੁੱਸੇ ਵੀ ਮੈਨੂੰ ਇਹ ਸੀਗਾ ਵੀ ਚੱਲ ਰੋਟੀ ਪਾਣੀ ਖਾ ਲੈਂਦੇ ਮੰਮੀ ਆਉਂਦਿਆਂ ਨੂੰ ਤੇ ਉਹ ਹੋ ਜਾਂਦਾ, ਦਵਾਈ ਦਵਾਈ ਖਾ ਕੇ ਤੇ ਐਵੇਂ ਅੱਗੇ ਠੀਕ ਨਹੀਂ ਰਹਿੰਦੀ, ਫਿਰ ਟੈਨਸ਼ਨ। ਟੈਨਸ਼ਨ ਕੀ ਕਾਹਦੀ ਸੀਗੀ, ਮੈਂ ਆ ਹੀ ਜਾਣਾ ਸੀ। ਹੁਣ ਤੂੰ ਆਪਣੇ ਟੈਸਟ ਟੁਸਟ ਯਾਦ ਕਰ ਲਏ ਆ?
ਹਾਂਜੀ, ਕਰ ਲਿਆ।
ਅੱਛਾ, ਤੇ ਉਹਦੇ?
ਉਹਦੇ ਬਾਹਰ ਖੇਡਣ ਗਿਆ ਸੀ।
ਅੱਛਾ, ਆਇਆ ਨਹੀਂ ਅਜੇ ਤੱਕ?
ਨਾ, ਕਦੋਂ ਦਾ ਗਿਆ ਹੈ?
ਹਾਏ, ਆਇਆ ਹੀ ਨਹੀਂ ਅਜੇ ਤੱਕ?
ਨਹੀਂ।
ਬਾਹਰ ਤੇ ਇੰਨਾ ਹਨੇਰਾ ਹੋ ਗਿਆ ਵਾ। ਕਿੱਥੇ ਗਿਆ, ਕਿਹਨਾਂ ਦੇ ਘਰ ਗਿਆ ਖੇਡਣ?
ਪਤਾ ਨਹੀਂ, ਤੇ ਬਾਹਰ ਹੀ ਖੇਡਣ ਡਿਆ ਸੀ ਕਿਤੇ।
ਬਾਹਰ ਤੇ ਮੈਨੂੰ ਕਿਤੇ ਦਿਖਿਆ ਨਹੀਂ ਜਦੋਂ ਮੈਂ ਆਈ ਹਾਂ। ਆਵੇ ਕਿੰਨਾ ਹਨੇਰਾ ਹੋ ਗਿਆ, ਉੱਪਰ 10 ਵੱਜ ਗਏ, ਆਈ ਤਾਂ ਹੱਦ ਹੋਈ ਆ। ਨਾ ਮੈਂ ਬੁਲਾ ਕੇ ਲਿਆਵਾਂ ਉਹਨੂੰ। ਹਾਏ, ਉਹਦੇ ਤੇ ਬਾਹਰ ਕਿਤੇ ਵੀ ਨਹੀਂ ਹੈਗਾ, ਸੜਕ ਤੇ ਕਿਤੇ ਵੀ ਨਹੀਂ ਖੇਡਣ ਡਿਆ। ਹੁਣ ਮੈਂ ਕੀ ਕਰਾਂ? ਫੋਨ ਕਿੱਥੇ? ਮੈਂ ਉਹਨੂੰ ਫੋਨ ਕਰਕੇ ਪੁੱਛਾਂ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਉਹਦੇ ਵੀ ਤੁਹਾਡੇ ਘਰ ਆਇਆ ਵਾ? ਨਹੀਂ, ਇਹ ਆਈ ਤੇ ਮੈਨੂੰ ਕਹਿਣ ਡਈ ਕਿ ਮੰਮਾ ਬਾਹਰ ਖੇਲਣ ਡਿਆ ਵਾ ਤੇ ਉੱਥੇ ਤੇ ਬਾਹਰ ਹੈ ਹੀ ਨਹੀਂ ਕਿਤੇ ਵੀ, ਤੇ ਮੈਂ ਕਿਹਾ ਸ਼ਾਇਦ ਤੁਹਾਡੇ ਬੇਟੇ ਦੇ ਨਾਲ ਤੁਹਾਡੇ ਘਰ ਆ ਗਿਆ ਹੋਏ। ਠੀਕ ਜੀ, ਠੀਕ, ਓਕੇ ਜੀ। ਹਾਏ, ਉਹਨਾਂ ਦੇ ਘਰ ਵੀ ਨਹੀਂ ਹੈਗਾ। ਹੁਣ ਮੈਂ ਕਿਹਨੂੰ ਫੋਨ ਕਰਾਂ? ਮੈਂ ਹਰਮਨ ਨੂੰ ਫੋਨ ਕਰਕੇ ਉਹਨੂੰ ਪੁੱਛਦੀ ਆ, ਉਹਨਾਂ ਦੇ ਬੱਚਿਆਂ ਦੇ ਨਾਲ ਨਾ ਕਿਤੇ ਖੇਡਣ ਡਿਆ ਹੋਵੇ। ਹੈਲੋ, ਹਾਂ ਹਰਮਨ, ਉਹਦੇ ਤੁਹਾਡੇ ਘਰ ਨਹੀਂ ਆਇਆ? ਇਹਨਾਂ ਨੂੰ ਪੁੱਛਣਾ ਸੀ ਵਾਸੂ ਉਹਨਾਂ ਨੂੰ। ਆਹੋ, ਕੀ ਪਤਾ ਇਹਨਾਂ ਦੇ ਨਾਲ ਖੇਡਣ ਡਿਆ ਹੋਵੇ, ਪੁੱਛਾਂ ਇਹਨਾਂ ਨੂੰ, ਪੁੱਛ ਕੇ ਦੱਸ, ਇਹਨਾਂ ਦੇ ਨਾਲ ਖੇਡਣ ਡਿਆ ਸੀ? ਉਹ ਹਾਏ, ਪਤਾ ਨਹੀਂ ਕਿੱਥੇ ਚਲ ਗਿਆ, ਬਾਹਰ ਵੀ ਨਹੀਂ ਹੈਗਾ। ਮੈਂ ਵੀ ਡਿਊਟੀ ਤੋਂ ਲੇਟ ਹੋ ਗਈ ਅੱਜ। ਹਾਂ, ਚੰਗਾ। ਹੈਂ, ਆਹ ਕਿੱਦਾਂ ਫੋਨ ਆਉਣ ਡਿਆ? ਅਗਮ ਦੀ ਮੰਮਾ ਦਾ ਫੋਨ ਆਉਣ ਡਿਆ। ਹੈਲੋ, ਸਤਿ ਸ਼੍ਰੀ ਅਕਾਲ। ਹਾਂ ਹਾਏ, ਤੁਹਾਡੇ ਘਰ ਆ ਉਹਦੇ? ਹਾਏ ਦੀਦੀ, ਮੈਂ ਤੇ ਕਦੋਂ ਦੀ ਲੱਭਣ ਡਈ ਹਾਂ। ਅੱਜ ਮੈਂ ਵੀ ਡਿਊਟੀ ਤੋਂ ਲੇਟ ਹੋ ਗਈ, ਮੈਨੂੰ ਤਾਂ ਮਿਲਿਆ ਹੀ ਨਹੀਂ, ਰਸਤੇ 'ਚ ਵੀ ਨਹੀਂ ਮਿਲਿਆ। ਇਹ ਕਹਿੰਦੀ ਬਾਹਰ ਖੇਡਣ ਡਿਆ ਇੱਧਰ। ਬਾਹਰ ਤੇ ਮੈਨੂੰ ਕਿਤੇ ਦਿਖਿਆ ਹੀ ਨਹੀਂ। ਹਾਂਜੀ ਹਾਂਜੀ ਦੀਦੀ, ਉਹ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਸੀਗੀ। ਹਾਂਜੀ, ਮੈਨੂੰ ਬੜੀ ਦੀਦੀ ਟੈਨਸ਼ਨ ਲੱਗੀ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲੇ ਗਿਆ ਵਾ। ਹਾਂਜੀ, ਕੋਈ ਨਹੀਂ, ਮੈਂ ਹੁਣੇ ਹੀ ਆਣ ਕੇ ਲੈ ਕੇ ਜਾਂਦੀ ਇਹਨੂੰ। ਠੀਕ ਜੀ, thank you ਦੀਦੀ, ਤੁਸੀਂ ਫੋਨ ਕਰਕੇ ਮੈਨੂੰ ਦੱਸ ਦਿੱਤਾ। ਹਾਂਜੀ, ਹੁਣੇ ਮੈਂ ਆਣ ਕੇ ਫੋਨ ਚਾਰਜ ਤੇ ਲਾਇਆ ਸੀ, ਬੈਟਰੀ ਲੋ ਹੋਈ ਸੀਗੀ। ਚਲੋ ਠੀਕ ਹੈ, ਮੈਂ ਆਉਂਦੀ, ਮੈਂ ਲੈ ਕੇ ਜਾਂਦੀ। ਆਈ ਤੇ ਉਹਦੇ ਅਗਮ ਕੇ ਘਰ ਆ, ਠੀਕ ਆ, ਤੇ ਦਾਦੀ ਨੂੰ ਦੱਸਦੀ ਕਿ ਮੰਮਾ ਲੈਣ ਗਏ ਆ ਉਹਦੇ ਨੂੰ ਉਹਨਾਂ ਦੇ ਘਰੋਂ।
ਹਾਂਜੀ। ਠੀਕ ਹੈ।
ਮੈਂ ਲੈ ਕੇ ਆਉਂਦੀ, ਚੰਗਾ।
ਠੀਕ।
ਆਹ ਫੋਨ ਇੱਥੇ ਪਿਆ ਈ। ਮੇਰੀ ਗੱਲ ਸੁਣ, ਤੂੰ ਕਿਹਨੂੰ ਦੱਸ ਕੇ ਗਿਆ?
ਆਇਤ ਨੂੰ।
ਆਈ ਤੈਨੂੰ ਦੱਸ ਕੇ ਗਿਆ ਹਾਂ, ਤੇ ਤੈਨੂੰ ਨਹੀਂ ਪਤਾ ਸੀ ਕਿੰਨਾ ਟਾਈਮ ਹੋ ਗਿਆ ਵਾ ਤੇ ਮੈਂ ਘਰ ਜਾਵਾਂ? ਕਦੀ ਮੈਂ ਕਿਸੇ ਨੂੰ ਫੋਨ ਕਰਕੇ ਸ਼ਦਾਈਆਂ ਵਾਂਗੂ ਪੁੱਛਦੀ, ਕਦੀ ਕਿਸੇ ਨੂੰ। ਅੱਗੇ ਹੀ ਮੈਂ ਤੇ ਲੇਟ ਆਈ ਡਿਊਟੀ ਤੋਂ, ਅੱਗੇ ਪਹਿਲਾਂ ਉੱਥੇ ਰਸਤੇ 'ਚ ਮੇਰੀ ਐਕਟਿਵਾ ਖਰਾਬ ਹੋ ਗਈ, ਮੈਨੂੰ ਤੇ ਆਪ ਕਿੰਨਾ ਹਨੇਰਾ ਹੋ ਗਿਆ।
ਹੈਂ, ਤੇ ਉੱਪਰੋਂ ਮੈਂ ਘਰ ਆਈ ਤੇ ਅਖੇ ਜੀ ਉਹਦੇ ਖੇਡਣ ਗਿਆ ਵਾ ਬਾਹਰ, ਮੈਨੂੰ ਕਿਤੇ ਵੀ ਨਹੀਂ ਤੂੰ ਦਿਖਿਆ। ਫਿਰ ਮੈਂ ਕਦੀ ਕਿਸੇ ਦੇ ਘਰ ਪੁੱਛਾਂ ਫੋਨ ਕਰਕੇ, ਕਦੀ ਕਿਸੇ ਦੇ ਘਰ। ਇਸ ਤਰ੍ਹਾਂ ਨਹੀਂ ਕਰੀਦਾ, ਟਾਈਮ ਸਿਰ ਘਰ ਆ ਜਾਈਦਾ ਜੇ ਖੇਡਣ ਜਾਣਾ ਵਾ ਤੇ। ਤੇ ਮੰਮਾ ਨੂੰ ਫੋਨ ਹੀ ਕਰਕੇ ਬੰਦਾ ਦੱਸ ਦਿੰਦਾ ਵਾ। ਮੇਰੇ ਤੇ ਫੋਨ ਦੀ ਅੱਗੇ ਬੈਟਰੀ ਲੋ ਸੀ ਤੇ ਮੈਨੂੰ ਉਹਨੇ ਜਿਨ੍ਹਾਂ ਦੇ ਘਰ ਤੂੰ ਬੈਠਾ ਵਾ, ਉਹ ਕਹਿੰਦੀ ਸੀ ਕਿ ਤੁਹਾਡੇ ਮੈਂ ਫੋਨ ਲਾਉਣ ਡਈ ਹਾਂ ਵੀ ਕਿੰਨਾ ਹਨੇਰਾ ਹੋ ਗਿਆ, ਉਹਨਾਂ ਨੂੰ ਫਿਕਰ ਹੀ ਨਹੀਂ ਆਪਣੇ ਬੱਚੇ ਦਾ। ਸੌ ਸੌ ਗੱਲਾਂ ਅਗਲੀ ਨੇ ਮੈਨੂੰ ਸੁਣਾਈਆਂ। ਮੈਨੂੰ ਪਤਾ ਕਿੰਨੀ ਟੈਨਸ਼ਨ ਸੀਗੀ। ਮੈਂ ਕਿਹਾ ਇਹ ਉਹਦੇ ਕਿੱਥੇ ਚਲ ਗਿਆ। ਤੈਨੂੰ ਪਤਾ ਨਾ ਤੁਹਾਡੇ ਵਿੱਚ ਮੇਰੀ ਜਾਨ ਵੱਸਦੀ ਆ, ਠੀਕ ਹੈ ਨਾ? ਤੇ ਅੱਗੇ ਤੋਂ ਨਹੀਂ ਇੰਨਾ ਟਾਈਮ ਨਹੀਂ ਕਿਸੇ ਦੇ ਘਰ ਖੇਡਣਾ, ਠੀਕ ਹੈ ਨਾ? ਠੀਕ ਹੈ?
ਠੀਕ ਆ।
ਮੇਰਾ ਸੋਹਣਾ ਬੱਚੂ। ਵੇ ਤੂੰ ਆਪਣੀ ਚੱਪਲ ਵੀ ਗਵਾ ਆਇਆ ਵਾ, ਹੈਂ? ਹੁਣ ਜਾ ਮੇਰਾ ਪੁੱਤ, ਤੇ ਉਹ ਨਿਊ ਚੱਪਲ ਲੈ ਕੇ ਆਈ ਮੈਂ ਜਿਹੜੀ, ਉਹ ਪਹਿਨ ਤੇ ਹੱਥ ਮੂੰਹ ਧੋ ਤੇ ਫਿਰ ਖਾਣਾ ਖਾਈਏ, ਠੀਕ ਹੈ?
ਠੀਕ ਹੈ।
ਦਾਦੀ ਵੀ ਤੇਰੀ ਭੁੱਖੀ ਓ ਸਵੇਰ ਦੀ, ਉਹਨੇ ਵੀ ਨਹੀਂ ਖਾਧਾ, ਉਹ ਵੀ ਮੈਨੂੰ ਉਡੀਕਦੀ ਰਹੀ। ਤੇ ਹੁਣ ਦਾਦੀ ਨੂੰ ਵੀ ਖਵਾਈਏ ਖਾਣਾ ਤੇ ਆਪ ਵੀ ਖਾਈਏ, ਠੀਕ ਹੈ ਨਾ? ਜਾ ਮੇਰਾ ਪੁੱਤੂ, ਹੁਣ ਹੱਥ ਮੂੰਹ ਧੋ ਲਾ।
ਦਾਦੀ ਵੇਖ ਲਾ, ਹੁਣ ਉਦੇ ਨਹੀਂ ਆਏ ਤੇ ਮੰਮਾ ਦੀ ਕਿੱਦਾਂ ਜਾਨ ਸੁੱਕੀ ਆ। ਜਦੋਂ ਮੰਮਾ ਨਹੀਂ ਆਏ ਉਦੋਂ ਵੀ ਤੇਰਾ ਆਹੀ ਹਾਲ ਹੋਣਾ ਸੀ। ਮੰਮਾ ਨੇ ਤਾਂ ਆਪਣੇ ਵਾਰੀ ਪਾਣੀ ਵੀ ਨਹੀਂ ਪੀਤਾ, ਉਦਾਂ ਹੀ ਉਦੇ ਨੂੰ ਲੱਭਣ ਚਲੇ ਗਏ।
ਪੁੱਤ, ਫੇਰ ਹੀ ਪਤਾ ਲੱਗਦਾ। ਇਹ ਧੀਆਂ ਪੁੱਤ ਹੀ ਸਿਆਣਪਾਂ ਕਰਨ ਦੇ ਬਸ, ਓਦਾਂ ਨਹੀਂ ਸਿਆਣਪ ਆਉਂਦੀ ਕੋਈ।
ਮਾਮੀ ਜੀ।
ਹਾਂਜੀ।
ਮੈਨੂੰ ਮਾਫ ਕਰ ਦਿਓ, ਮੈਨੂੰ ਇਸ ਤਰ੍ਹਾਂ ਨਹੀਂ ਸੀ ਤੁਹਾਡੇ ਨਾਲ ਬੋਲਣਾ ਚਾਹੀਦਾ। ਮੈਨੂੰ ਪਤਾ ਸੀ ਤੁਹਾਨੂੰ ਮੇਰੀ ਫਿਕਰ ਆ, ਤਾਂ ਹੀ ਤੁਸੀਂ ਮੈਨੂੰ ਬਾਰ-ਬਾਰ ਜਾ ਕੇ ਸੜਕ ਤੇ ਵੇਖਦੇ ਹੋ, ਮੈਨੂੰ ਫੋਨ ਲਾਉਂਦੇ ਹੋ, ਪਰ ਮੇਰੇ ਬੈਟਰੀ ਫੋਨ ਦੀ ਲੋ ਸੀ, ਮੈਨੂੰ ਨਹੀਂ ਪਤਾ ਲੱਗਾ। ਤੇ ਮੈਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਤੁਹਾਡੇ ਨਾਲ ਵੱਧ ਘੱਟ। ਮੈਨੂੰ ਪਤਾ ਹੀ ਆ ਕਿ ਤੁਹਾਨੂੰ ਬੱਚਿਆਂ ਦੀ ਫਿਕਰ ਮਾਂ ਪਿਓ ਨੂੰ ਹੁੰਦੀ ਆ, ਤੁਹਾਨੂੰ ਵੀ ਬੜੀ ਫਿਕਰ ਸੀ, ਤਾਂ ਹੀ ਤੇ ਤੁਸੀਂ ਬਾਰ-ਬਾਰ ਮੈਨੂੰ ਫੋਨ ਕਰਦੇ ਸੀ। ਹੁਣ ਮੈਂ ਫੋਨ ਦੇ ਔਨ ਹੋਇਆ ਤੇ ਹੁਣ ਮੈਨੂੰ ਪਤਾ ਲੱਗਿਆ ਵੀ ਘੱਟੋ ਘੱਟ 12-13 ਮਿਸ ਕਾਲਾਂ ਸੀਗੀਆਂ ਤੁਹਾਡੇ ਫੋਨ ਦੇ ਉੱਪਰ ਤੁਹਾਡੀਆਂ। ਤੇ ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਇੰਨੀ ਲੇਟ ਨਾ ਆਵਾਂ। ਇਹਦੇ ਵਿੱਚ ਗਲਤੀ ਵੀ ਮੇਰੀ ਹੀ, ਮੈਨੂੰ ਪਤਾ ਵੀ ਮੇਰੀ ਗਲਤੀ ਸੀ ਵੀ ਮੈਨੂੰ ਇੰਨੀ ਲੇਟ ਨਹੀਂ ਆਉਣਾ ਚਾਹੀਦਾ। ਜੇ ਮੇਰੇ ਹਸਬੈਂਡ ਫੋਰਨ ਆ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਮੈਂ ਅੱਧੀ ਅੱਧੀ ਰਾਤ, ਪਰ ਇਹ ਵਾ ਨਾ ਵੀ ਮੈਨੂੰ ਅੱਜ ਐਕਟਿਵਾ ਨੇ ਵੀ ਖਰਾਬ ਕੀਤਾ ਤੇ ਮੈਂ ਉਹਦਾ ਗੁੱਸਾ ਸੀਗਾ ਤੇ ਮੇਰੇ ਕੋਲ ਵੱਧ ਘੱਟ ਬੋਲਿਆ ਗਿਆ। ਮੈਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ।
ਠੀਕ ਹੈ, ਤੁਸੀਂ ਕਰਤਾ ਮਾਫ ਮੈਨੂੰ ਹੁਣ?
ਮਾਫ।
ਹੁਣ ਮੈਨੂੰ ਸਮਝ ਆ ਗਈ ਆ ਵੀ ਕੋਈ ਨਹੀਂ ਇੱਥੇ ਆਪਣਾ ਹੁੰਦਾ, ਮਨ ਦੇ ਸਭ ਭੁਲੇਖੇ ਨੇ। ਲੋੜ ਨਹੀਂ ਦੁਨੀਆਂਦਾਰੀ ਦੀ, ਮੇਰੇ ਮਾਪੇ ਮੇਰੇ ਲਈ ਬਹੁਤ ਜ਼ਰੂਰੀ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਇੱਕ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਈ ਵੀਡੀਓ ਬਣਾਉਣ ਦਾ, ਜਿਹਦੇ ਵਿੱਚ ਕਿ ਜਿਹੜਾ ਵਾ ਪੇਰੈਂਟਸ ਆ, ਮਾਪੇ ਆ, ਉਹ ਆਪਣੇ ਬੱਚਿਆਂ ਦੀ ਫਿਕਰ ਕਰਦੇ ਆ, ਬਾਰ-ਬਾਰ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਆ, "ਬੱਚੇ ਤੁਸੀਂ ਕਿੱਥੇ ਹੋ? ਜਲਦੀ ਘਰ ਆ ਜਾਓ।" ਵੇਖੋ, ਉਹਨਾਂ ਨੂੰ ਟੈਨਸ਼ਨ ਹੁੰਦੀ ਆ, ਉਹਨਾਂ ਨੂੰ ਫਿਕਰ ਹੁੰਦੀ ਆ ਕਿ ਸਾਡੀ ਔਲਾਦ ਜਿਹੜੀ ਆ ਉਹ ਜਲਦੀ ਤੋਂ ਜਲਦੀ ਘਰ ਆ ਜੇ। ਜਿਵੇਂ ਕਿ ਡਿਊਟੀ ਤੇ ਕੋਈ ਜਾਂਦਾ ਵਾ, ਉਹਦੇ ਪਿੱਛੇ ਉਹਦੇ ਮਾਂ ਪਿਓ ਫੋਨ ਕਰਦੇ ਆ ਵੀ ਜਲਦੀ ਸਾਡੇ ਘਰ ਆ ਜੇ, ਬੱਚੇ ਘਰ ਆ ਜਾਣ। ਤੇ ਉਹਨਾਂ ਨੂੰ ਇਹ ਫਿਕਰ ਹੁੰਦੀ ਆ ਤੇ ਤਾਂ ਹੀ ਕਰਦੇ ਆ। ਤੇ ਪਰ ਬੱਚੇ ਜਿਹੜੇ ਬੱਚਿਆਂ ਨੂੰ ਇਹ ਗੱਲ ਦਾ ਕੋਈ ਅਸਰ ਨਹੀਂ ਹੁੰਦਾ ਕਿ ਸਾਡੇ ਪੇਰੈਂਟਸ ਟੈਨਸ਼ਨ ਦੇ ਵਿੱਚ ਨੇ, ਉਲਟ ਆਣ ਕੇ ਜਿਹੜੇ ਉਹ ਵੱਧ ਘੱਟ ਬੋਲਦੇ ਆ। ਅਜਿਹਾ ਨਹੀਂ ਕਰਨਾ ਚਾਹੀਦਾ। ਤੁਸੀਂ ਸਾਨੂੰ ਆਪ ਕਮੈਂਟਾਂ 'ਚ ਦੱਸਿਓ ਕਿ ਮਾਪਿਆਂ ਲਈ ਔਲਾਦ ਦਾ ਫਿਕਰ ਕਰਨਾ ਜਾਇਜ਼ ਆ ਜਾਂ ਨਜਾਇਜ਼ ਆ। ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਤੇ ਸਾਨੂੰ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਪਿਆਰ ਦਿਓ, ਸਾਨੂੰ ਦਿਓ ਤੇ ਸਾਡੀ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।